ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਪਿਛਲੇ ਭਾਗ ਵਿੱਚ ਸਰਵਣ ਕਰ ਚੁੱਕੇ ਹੋ। ਅਗਲੀ ਕਥਾ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਜੀ ਦੇ ਨਾਲ ਬਾਬਾ ਬਲਵੰਤ ਸਿੰਘ ਜੀ ਦਾ ਕਿਵੇਂ ਮੇਲ ਹੋਇਆ। ਜਿਸ ਦਿਨ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਨੇ ਪਹਿਰੇਦਾਰਾਂ ਨੂੰ ਮਿਲੇ ਸਨ, ਜਿਨ੍ਹਾਂ ਵਿੱਚ ਪਿੰਡ ਮਾਨਕੀ ਤੋਂ ਸਰਦਾਰ ਸੰਤਾ ਸਿੰਘ ਜੀ, ਦੂਸਰਾ ਭਾਈ ਪਿੰਡ ਛੰਨਾ ਤੋਂ ਸਰਦਾਰ ਸੁਦਾਗਰ ਸਿੰਘ ਜੀ। ਜਦੋਂ ਬਾਬਾ ਈਸਰ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਨੇ ਪਹਿਰੇਦਾਰਾਂ ਨੂੰ ਜੋ ਹੁਕਮ ਕੀਤਾ ਸੀ, ਭਾਈ ਜਿਹੜਾ ਭਾਈ ਗਿਣਤੀ ਮਾਰੀ ਹੋਈ ਹੁੰਦੀ ਹੈ ਉਹ ਆ ਕੇ ਰੋਜ਼ ਹੀ ਝਾੜੂ ਦੀ ਸੇਵਾ ਕਰਦਾ, ਜਿਹੜਾ ਗੁਰਮੁਖ ਪਿਆਰਾ, ਉਹ ਕਿੱਥੋਂ ਆਉਂਦਾ ਹੈ ਉਸ ਦਾ ਪਤਾ ਹੈ ਤੁਹਾਨੂੰ? ਨਹੀਂ ਪਤਾ ਹੈ ਤਾਂ ਪਤਾ ਕਰੋ ਭਾਈ। ਪਹਿਰੇਦਾਰਾਂ ਨੂੰ ਸੰਤ ਬਾਬਾ ਬਲਵੰਤ ਸਿੰਘ ਜੀ ਜਦੋਂ ਸਵੇਰੇ ਝਾੜੂ ਦੀ ਸੇਵਾ ਕਰਦੇ ਸਨ, ਉੱਥੇ ਆ ਕੇ ਪਹਿਰੇਦਾਰ ਪੁੱਛਣ ਲੱਗੇ, ਭਾਈ ਤੇਰਾ ਕਿਹੜਾ ਪਿੰਡ ਹੈ, ਤੈਨੂੰ ਬਾਬਾ ਜੀ ਯਾਦ ਕਰਦੇ ਹਨ। ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਠੀਕ ਆ ਭਾਈ। ਬਾਬਾ ਜੀ ਝਾੜੂ ਲਾ ਕੇ ਜਦੋਂ ਬਾਬਾ ਜੀ ਕੀਰਤਨ ਵਿੱਚ ਆਉਣਗੇ ਉੱਥੇ ਮਿਲ ਲਵਾਂਗੇ ਆ ਕੇ। ਪਹਿਰੇਦਾਰ ਕਹਿਣ ਲੱਗੇ, ਅਸੀਂ ਤੈਨੂੰ ਆਗਿਆ ਲੈ ਕੇ ਦੱਸਾਂਗੇ। ਸੰਤ ਮਹਾਰਾਜ ਕਹਿਣ ਲੱਗੇ, ਠੀਕ ਹੈ ਭਾਈ। ਜਦੋਂ ਬਾਬਾ ਜੀ ਨੂੰ ਬੇਨਤੀ ਕੀਤੀ ਸੰਤ ਈਸਰ ਸਿੰਘ ਜੀ ਮਹਾਰਾਜ ਨੂੰ, ਪਹਿਰੇਦਾਰਾਂ ਨੇ ਬੇਨਤੀ ਕਰਕੇ ਕਹਿਣ ਲੱਗੇ, ਸਾਨੂੰ ਜਦੋਂ ਉਹ ਗੁਰਮੁਖ ਪਿਆਰੇ ਨੇ ਨੂੰ ਮਿਲਾਉਣਾ ਹੈ, ਅਸੀਂ ਦਰਬਾਰ ਸਾਹਿਬ ਚੋਂ ਜਦੋਂ ਅਸੀਂ ਬਾਹਰ ਆਵਾਂਗੇ ਉਦੋਂ ਮੇਰੇ ਕੋਲ ਲੈ ਕੇ ਆਉਣਾ। ਪਹਿਰੇਦਾਰਾਂ ਨੇ ਕਿਹਾ ਸਤ ਬਚਨ ਜੀ। ਐਂ ਕਹਿ ਕੇ ਬਾਬਾ ਜੀ ਆਪਦੇ ਆਸਣ ਤੇ ਚਲੇ ਗਏ। ਸੰਤ ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਅਸੀਂ ਜੋ ਸੇਵਾ ਝਾੜੂ ਦੀ ਕਰਦੇ ਸੀ, ਅੱਗੇ ਅਸੀਂ ਜਦੋਂ ਕੀਰਤਨ ਦਰਬਾਰ ਸਾਹਿਬ ਦੇ ਵਿੱਚ ਪ੍ਰਾਰੰਭ ਹੁੰਦਾ ਸੀ, ਉਦੋਂ ਝਾੜੂ ਦੀ ਸੇਵਾ ਬੰਦ ਕਰਕੇ ਪੰਜ ਇਸ਼ਨਾਨਾਂ ਕਰਕੇ ਅਸੀਂ ਕੀਰਤਨ ਸਰਵਣ ਕਰਨ ਲੱਗ ਜਾਂਦੇ ਸੀ। ਉਸ ਦਿਨ ਮੇਰਾ ਮਨ ਨਹੀਂ ਕਰਿਆ ਵੀ ਮੈਂ ਕੀਰਤਨ ਬੈਠ ਕੇ ਸਰਵਣ ਕਰਾਂ। ਮੈਂ ਝਾੜੂ ਦੀ ਸੇਵਾ ਕਰਦਾ ਰਿਹਾ, ਕੀਰਤਨ ਵੀ ਸਰਵਣ ਕਰਦਾ ਰਿਹਾ। ਇਸ ਤਰ੍ਹਾਂ ਜਦੋਂ ਸਵੇਰੇ ਕੀਰਤਨ ਦੀ ਸਮਾਪਤੀ ਤੋਂ ਥੋੜ੍ਹਾ ਚਿਰ ਪਹਿਲਾਂ ਬਾਬਾ ਈਸਰ ਸਿੰਘ ਜੀ ਮਹਾਰਾਜ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਜਾਂਦੇ ਸਨ। ਜਦੋਂ ਮੈਂ ਝਾੜੂ ਦੀ ਸੇਵਾ ਕਰਦਾ, ਉਸ ਸਮੇਂ ਫੇਰ ਮੈਂ ਸੇਵਾ ਕਰਦਾ ਰਿਹਾ। ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ ਅਤੇ ਅਰਦਾਸ ਮਗਰੋਂ ਸਤਿਗੁਰਾਂ ਦਾ ਹੁਕਮਨਾਮਾ, ਫਿਰ ਬਾਅਦ ਵਿੱਚ ਬਾਬਾ ਈਸਰ ਸਿੰਘ ਜੀ ਮਹਾਰਾਜ ਸੰਗਤਾਂ ਨੂੰ ਬੜੇ ਪਿਆਰ ਦੇ ਨਾਲ ਬਚਨ ਸੁਣਾਉਂਦੇ। ਬਾਬਾ ਜੀ ਕਹਿਣ ਲੱਗੇ, ਭਾਈ ਜਿਨ੍ਹਾਂ ਦਾ ਆਪਦੇ ਗੁਰੂ ਦੇ ਨਾਲ ਪਿਆਰ ਹੁੰਦਾ ਹੈ, ਉਹ ਗੁਰਸਿੱਖ ਜਿਹੜੇ ਭਾਈ ਅੰਮ੍ਰਿਤ ਵੇਲੇ ਦੀ ਸੰਭਾਲਣਾ ਕਰਦੇ ਹਨ। ਉਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਸਤਿਗੁਰਾਂ ਦੀ ਬਾਣੀ ਦਾ ਨਿਤਨੇਮ ਕਰਦੇ ਨੇ ਤੇ ਉਸਦਾ ਧਿਆਨ ਧਰ ਕੇ ਆਪਦਾ ਕੁਝ ਸਮਾਂ ਆਨੰਦ ਮਾਣਦੇ ਨੇ।
ਉਹ ਭਾਈ ਭਾਗਾਂ ਵਾਲੇ ਹਨ। ਜਿਹੜੇ ਫਿਰ ਅੰਮ੍ਰਿਤ ਵੇਲੇ ਨਿਤ ਨੇਮ ਕਰਨ ਤੋਂ ਬਾਅਦ ਗੁਰੂ ਘਰ ਜਾ ਕੇ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਦੇ ਨੇ, ਉਹ ਭਾਈ ਉਦੋਂ ਵੀ ਵੱਡੇ ਭਾਗਾਂ ਵਾਲੇ ਹੁੰਦੇ ਨੇ। ਅਤੇ ਜਿਹੜੇ ਸਤਿਗੁਰਾਂ ਦੀ ਮਰਯਾਦਾ ਵਿੱਚ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਰਹਿੰਦੇ ਨੇ ਅਤੇ ਗੁਰਬਾਣੀ ਪੜ੍ਹਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਇਸ ਤਰ੍ਹਾਂ ਬਾਬਾ ਈਸਰ ਸਿੰਘ ਜੀ ਸੰਗਤਾਂ ਨੂੰ ਇਹ ਬਚਨ ਕਰਦੇ ਹਨ। ਫਿਰ ਕਹਿੰਦੇ ਬਾਬਾ ਜੀ ਕਹਿੰਦੇ, ਭਾਈ ਦਸਾਂ ਨੌਹਾਂ ਦੀ ਕਿਰਤ ਕਰਿਆ ਕਰੋ, ਨਿੰਦਿਆ ਚੁਗਲੀ ਤੋਂ ਬਚ ਕੇ ਰਿਹਾ ਕਰੋ। ਨਿੰਦਿਆ ਚੁਗਲੀ ਨਹੀਂ ਕਿਸੇ ਦੀ ਕਰੀਦੀ। ਨਿੰਦਿਆ ਚੁਗਲੀ ਕਰਨ ਵਾਲੇ ਦੇ ਨਾਲ ਕੋਈ ਸੰਗ ਵੀ ਨਾ ਰੱਖਿਆ ਕਰੋ। ਜਿਹੜਾ ਤੁਹਾਡਾ ਜੀਵਨ ਹੈ ਇਹ ਸਫਲ ਤਾਂ ਹੀ ਹੋ ਸਕਦਾ ਜੇ ਤੁਸੀਂ ਪ੍ਰਭੂ ਦੇ ਚਰਨਾਂ ਦੇ ਨਾਲ ਗੁਰਬਾਣੀ ਪੜ੍ਹੋਗੇ, ਸੇਵਾ ਤੇ ਸਿਮਰਨ ਕਰਦੇ ਰਹੋਗੇ, ਤਾਂ ਤੁਹਾਡਾ ਜੀਵਨ ਸਫਲ ਹੋ ਜਾਵੇਗਾ। ਇਸ ਸੰਸਾਰ ਦੇ ਉੱਤੇ ਤੁਹਾਨੂੰ ਵਡਿਆਈਆਂ ਮਿਲਣਗੀਆਂ। ਦਰਗਾਹ ਦੇ ਵਿੱਚ ਜਾ ਕੇ ਵੀ ਭਾਈ ਤੁਹਾਨੂੰ ਮਾਣ ਪ੍ਰਾਪਤ ਹੋਵੇਗਾ। ਇਸ ਤਰ੍ਹਾਂ ਬਚਨ ਕੀਤੇ ਸੰਤ ਬਾਬਾ ਈਸਰ ਸਿੰਘ ਮਹਾਰਾਜ ਨੇ। ਫਿਰ ਬਾਬਾ ਜੀ ਉੱਥੋਂ ਉੱਠ ਕੇ ਦਰਬਾਰ ਸਾਹਿਬ ਦੇ ਵਿੱਚੋਂ ਜਦੋਂ ਬਾਹਰ ਆਏ, ਸੰਗਤਾਂ ਨੇ ਜਿਨ੍ਹਾਂ ਨੇ ਨਮਸਕਾਰਾਂ ਕਰਨੀਆਂ ਸੀਆਂ, ਉਹਨਾਂ ਨੇ ਆ ਕੇ ਨਮਸਕਾਰਾਂ ਕੀਤੀਆਂ ਅਤੇ ਬਾਬਾ ਜੀ ਇਸ ਇਕੱਲੇ ਇਕੱਲੇ ਦੇ ਨਾਲ ਬਚਨ ਬਿਲਾਸ ਕਰੀ ਜਾਂਦੇ ਨੇ। ਅਤੇ ਜਿਹੜਾ ਕੋਈ ਬੇਨਤੀ ਕਰਦਾ ਤਾਂ ਬਾਬਾ ਜੀ ਉਹਨਾਂ ਦੀਆਂ ਬੇਨਤੀਆਂ ਸੁਣਦੇ ਹਨ ਅਤੇ ਉਹਨਾਂ ਨੂੰ ਆਪਦੀ ਕਮਾਈ ਵਿੱਚੋਂ ਨਾਮ ਦਾ ਦਾਨ ਬਖਸ਼ਿਸ਼ ਕਰਦੇ ਨੇ ਅਤੇ ਨਾਲੇ ਉਹਨਾਂ ਨਾਲ ਵਿਚਾਰਾਂ ਕਰਦੇ ਨੇ। ਨਾਲੇ ਬਾਬਾ ਜੀ ਇਹ ਵੀ ਕਹਿੰਦੇ ਹਨ ਉਹਨਾਂ ਨੂੰ, ਭਾਈ ਲੰਗਰ ਵਿੱਚ ਜਲ ਪਾਣੀ ਛਕ ਕੇ ਜਿੱਥੇ ਜਿੱਥੇ ਵੀ ਸੇਵਾ ਭਾਈ ਚੱਲਦੀ ਹੈ, ਸਾਰੇ ਜਿੰਨਾ ਵੀ ਸਮਾਂ ਲੱਗਦਾ ਹੈ ਓਨਾ ਓਨਾ ਸਮਾਂ ਭਾਈ ਸੇਵਾ ਵਿੱਚ ਵੀ ਹੱਥ ਵਟਾਇਆ ਕਰੋ ਤੇ ਤੁਹਾਡੇ ਹੱਥ ਵੀ ਸਫਲੇ ਹੋ ਜਾਣਗੇ। ਜਿਹੜੀਆਂ ਮਾਈਆਂ ਸੀਆਂ ਉਹਨਾਂ ਨੂੰ ਬਰਤਨਾਂ ਦੀ ਸੇਵਾ, ਹੋਰ ਭਾਈ ਜਿੱਥੇ ਸੇਵਾ ਸੁੱਤ ਹੁੰਦੀ ਹੈ ਉਹ ਤੁਸੀਂ ਉੱਥੇ ਸਾਰੇ ਸੇਵਾ ਕਰਿਆ ਕਰੋ। ਇਸ ਤਰ੍ਹਾਂ ਬਚਨ ਕਰਦੇ ਨੇ, ਨਾਲ ਦੀ ਨਾਲ ਸੰਗਤਾਂ ਨੂੰ ਉੱਥੇ ਪ੍ਰਸ਼ਾਦ ਵਰਤਾ ਰਹੇ ਨੇ। ਫਿਰ ਬਾਬਾ ਜੀਆਂ ਨੂੰ, ਬਾਬਾ ਬਲਵੰਤ ਸਿੰਘ ਜੀਆਂ ਨੂੰ ਪਹਿਰੇਦਾਰਾਂ ਨੇ ਜਾ ਕੇ ਸੁਨੇਹਾ ਦਿੱਤਾ ਝਾੜੂ ਲਾਉਂਦਿਆਂ ਨੂੰ ਕਿ ਬਾਬਾ ਜੀ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਨੇ, ਹੁਣ ਤੁਸੀਂ ਵੀ ਆ ਜਾਓ। ਤਾਂ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਅਸੀਂ ਝਾੜੂ ਰੱਖ ਕੇ ਪੰਜ ਇਸ਼ਨਾਨਾ ਕੀਤਾ, ਪੰਜ ਇਸ਼ਨਾਨਾ ਕਰਕੇ ਫਿਰ ਬਾਬਾ ਜੀਆਂ ਵੱਲ ਨੂੰ ਅਸੀਂ ਆ ਰਹੇ ਹਾਂ। ਜਦੋਂ ਮੈਂ ਨਜ਼ਦੀਕ ਆਇਆ, ਮੇਰੇ ਹੱਥ ਜੋੜੇ ਹੋਏ ਨੇ, ਅੱਖਾਂ ਮੈਂ ਮੀਚ ਲਈਆਂ। ਬਾਬਾ ਜੀ ਮੇਰੇ ਨਜ਼ਦੀਕ ਆ ਕੇ ਕਹਿਣ ਲੱਗੇ, ਆ ਵੀ ਫਕਰਾ, ਕਿੱਥੋਂ ਆਇਆ ਤੂੰ, ਕਿਹੜਾ ਪਿੰਡ ਆ ਤੇਰਾ? ਇਹ ਬਚਨ ਕੀਤਾ। ਮੈਂ ਜਦੇ ਹੀ ਬਾਬਾ ਜੀਆਂ ਦੇ ਚਰਨਾਂ ਤੇ ਨਮਸਕਾਰ ਕੀਤੀ। ਨਮਸਕਾਰ ਕਰਕੇ ਬਾਬਾ ਜੀਆਂ ਨੂੰ ਸਾਹਮਣੇ ਮੈਂ ਹੱਥ ਜੋੜ ਕੇ ਖੜਾ ਹੋ ਗਿਆ। ਖੜਾ ਹੋ ਕੇ ਜਦੋਂ ਉਹਨਾਂ ਨੇ ਕਿਹਾ, ਭਾਈ ਕਿਹੜਾ ਪਿੰਡ ਹੈ? ਮੈਂ ਕਿਹਾ ਸੱਤ ਵਚਨ ਜੀ। ਜਦੋਂ ਮੈਂ ਸੱਤ ਵਚਨ ਕਿਹਾ, ਉਹ ਜਾਣੀ ਜਾਣ ਸੀ, ਸਭ ਕੁਝ ਜਾਣਦੇ ਸੀ। ਉਹ ਕੀ ਨਹੀਂ ਸੀ ਜਾਣਦੇ, ਸਭ ਕੁਝ ਜਾਣਨਹਾਰ ਸੀ, ਉਹ ਸਮਰੱਥ ਸਨ। ਇਸ ਤਰ੍ਹਾਂ ਉਹਨਾਂ ਨੇ ਗਾਹਾਂ ਫਿਰ ਕੋਈ ਪਿੰਡ ਵਾਲਾ ਕੋਈ ਬਚਨ ਨਹੀਂ ਕੀਤਾ। ਮੈਨੂੰ ਥਾਪੜਾ ਦੇ ਕੇ ਆਪਦੇ ਆਸਣ ਵੱਲ ਨੂੰ ਲੈ ਗਏ। ਅੱਗੇ ਜਦੋਂ ਆਸਣ ਦੇ ਕੋਲੇ ਚਲੇ ਗਏ, ਫਿਰ ਆਪ ਆਸਣ ਤੇ ਬੈਠ ਗਏ, ਮੇਰੇ ਨਾਲ ਬਚਨ ਬਿਲਾਸ ਕਰਦੇ ਰਹੇ। ਫਕਰਾ, ਜਿਸ ਵਸਤੂ ਨੂੰ ਤੂੰ ਲੈਣ ਵਾਸਤੇ ਆਇਆ ਨਾ, ਪਰ ਤੇਰੇ ਤੇ ਸਤਿਗੁਰਾਂ ਦੀ ਤਾਂ ਵੱਡੀ ਕਿਰਪਾ ਹੈ, ਵੱਡੀ ਕਿਰਪਾ ਤੇਰੇ ਉੱਤੇ, ਤੈਨੂੰ ਸਭ ਵਸਤੂਆਂ ਪਰਮੇਸ਼ਰ ਨੇ ਬਖਸ਼ਿਸ਼ ਕੀਤੀਆਂ ਹੋਈਆਂ ਨੇ, ਬਸ ਇੱਕ ਮੋਹਰ ਲੱਗਣ ਵਾਲੀ ਰਹਿੰਦੀ ਹੈ। ਬਸ ਜਦ ਮੋਹਰ ਲੱਗ ਗਈ, ਫੇਰ ਤੂੰ ਦੁਨੀਆ ਦੇ ਕਿਤੇ ਤਖਤੇ ਤੇ ਫਿਰੀ ਜਾਈਂ, ਤੇਰੀ ਜੈ ਜੈਕਾਰ ਹੋਊਗੀ।
ਇਸ ਤਰ੍ਹਾਂ ਬਚਨ ਕਰਦੇ ਨੇ। ਬਚਨ ਕਰਦਿਆਂ ਤੇ ਫਿਰ ਬਾਬਾ ਜੀ ਕਹਿੰਦੇ, ਅਸੀਂ ਬੇਨਤੀ ਕੀਤੀ, ਮਹਾਰਾਜ ਤੁਸੀਂ ਵੀ ਸਾਡੇ ਤੇ ਕਿਰਪਾ ਕਰ ਦਿਓ, ਅਸੀਂ ਇਵੇਂ ਜਿਵੇਂ ਪਰਮੇਸ਼ਰ ਨੂੰ ਧਿਆਉਂਦੇ ਰਹੀਏ, ਆਪ ਕਿਰਪਾ ਕਰ ਦਿਓ। ਬਾਬਾ ਜੀ ਨੇ ਕਈ ਥਾਪੜੇ ਦਿੱਤੇ, ਲੈ ਫਕਰਾ, ਜਿੰਨਾ ਚਿਰ ਤੇਰਾ ਜੀ ਕਰਦਾ ਓਨਾ ਚਿਰ ਇੱਥੇ ਸੇਵਾ ਕਰ ਤੇ ਅੰਮ੍ਰਿਤ ਜ਼ਰੂਰ ਛਕ ਲੈ। ਅੰਮ੍ਰਿਤ ਆਪਾਂ ਵਿਸਾਖੀ ਨੂੰ ਤਿਆਰ ਕਰਾਂਗੇ, ਵਿਸਾਖੀ ਤੱਕ ਤੂੰ ਇੱਥੇ ਸੇਵਾ ਕਰਦਾ ਰਹਿ ਅਤੇ ਆਪਦਾ ਆਨੰਦ ਲੁੱਟ, ਪਰਮੇਸ਼ਰ ਨੂੰ ਧਿਆ, ਤੇਰੇ ਸਾਰੇ ਕਾਰਜ ਸਿੱਧ ਹੋ ਜਾਣਗੇ। ਇਸ ਤਰ੍ਹਾਂ ਬਾਬਾ ਜੀ ਈਸਰ ਸਿੰਘ ਜੀ ਬਹੁਤ ਪਿਆਰ ਦੇ ਨਾਲ ਬਚਨ ਕਰੀ ਜਾਂਦੇ ਨੇ। ਫਿਰ ਬਾਬਾ ਜੀ ਮੈਨੂੰ ਕਹਿੰਦੇ, ਫਕਰਾ, ਤੈਨੂੰ ਇਹ ਜਿਹੜਾ ਵਿਰਾਗ ਲੱਗਿਆ ਹੈ, ਇਹ ਛੋਟੀ ਜਿਹੀ ਉਮਰ 'ਚ ਇਹ ਕਿੱਥੋਂ ਲੱਗਿਆ ਤੈਨੂੰ ਵਿਰਾਗ? ਬਾਬਾ ਜੀ ਨੇ ਕਿਹਾ, ਇਹ ਸਤਿਗੁਰੂ ਹੀ ਜਾਣਦੇ ਨੇ, ਮੈਂ ਕੁਛ ਨਹੀਂ ਜਾਣ ਸਕਦਾ। ਇਸ ਤਰ੍ਹਾਂ ਸੰਤ ਮਹਾਰਾਜਿਆਂ ਦੇ ਨਾਲ ਵਚਨ ਬਿਲਾਸ ਹੁੰਦੇ ਰਹੇ ਨੇ ਅਤੇ ਫਿਰ ਬਾਬਾ ਜੀ ਨੇ ਪ੍ਰਸ਼ਾਦ ਦਿੱਤਾ, ਕੋਲੋਂ ਪ੍ਰਸ਼ਾਦ ਲੈ ਕੇ ਬਾਬਾ ਜੀ ਨੂੰ ਕਹਿੰਦੇ, ਜਾਓ ਵੀ ਜਲ ਪਾਣੀ ਛਕੋ ਤੇ ਸਾਨੂੰ ਜਿਹੜਾ ਤੁਹਾਡੇ ਕੋਲ ਕੀਰਤਨ ਦੀ ਤੁਸੀਂ ਦਾਤ ਹੈ ਦਿੱਤੀ ਹੋਈ ਪਰਮੇਸ਼ਰ ਦੀ, ਉਹ ਵੀ ਸਾਨੂੰ ਸੁਣਾਇਆ ਕਰੋ। ਜਦੋਂ ਵੀ ਅਸੀਂ ਯਾਦ ਕਰੀਏ ਤੈਨੂੰ, ਉਦੋਂ ਹੀ ਆ ਕੇ ਸਾਨੂੰ ਕੀਰਤਨ ਜ਼ਰੂਰ ਸੁਣਾਇਆ ਕਰਿਓ। ਆਓ ਅੱਜ ਦੀ ਇਹ ਜਿਹੜੀ ਕਥਾ ਹੈ ਆਪ ਨੇ ਸਰਵਣ ਕੀਤੀ ਹੈ, ਅਗਲਾ ਭਾਗ ਫੇਰ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।